ਗਲਪਾ ਜੀ ਇਹ ਜਾਮਨਗਰੋਂ ਆਇਆ ਜੀ ਮੁੰਡਾ ਕੰਪਨੀ ਚ ਕੰਮ ਕਰਦਾ ਹੈਗਾ ਇਹਦੇ ਘਰੋਂ ਹਰੀ ਗਿਆ ਤੇ ਹਰੀਆਂ ਤੋਂ ਮੁੰਡੇ ਦੇ ਨਾਲ ਸੰਦੀਪ ਦੇ ਨਾਲ ਚਲੇ ਗਿਆ ਉਹਦੇ ਘਰੇ ਸ਼ਰਾਬ ਪੀਣ ਉਹ ਇਹਨੂੰ ਛੱਡਣਾ ਆਉਂਦਿਆ ਜੀ ਰਾਤ ਉਹਦੇ ਦੱਸਣ ਤੇ ਆ ਵੀ ਮੈਂ ਛੱਡਣਾ ਆਉਂਦਿਆ ਤੇ ਮੁੰਡਿਆਂ ਦੇ ਨਾਲ ਇਥੋਂ ਵਹਿ ਗਿਆ ਵਾ ਤੇ ਬਾਅਦ ਚ ਪਤਾ ਨਹੀਂ ਕੀ ਹੋਇਆ ਫਿਰ ਸਾਡੇ ਕੋਲੇ ਮੁੰਡਾ ਸਵੇਰੇ ਆਇਆ ਵੀ ਆ ਸੰਦੀਪ ਉਹ ਦੱਸਣ ਅਹੀਂ ਪੁੱਛਿਆ ਉਹਨੂੰ ਤੇ ਹੁਣ ਸਵੇਰੇ ਵੀ ਉਹਨੇ ਦੱਸਿਆ ਉਹਨੂੰ ਕੂਨ ਕਰਕੇ ਵੀ ਉੱਥੇ ਕਿਸੇ ਦੀ ਡੈਥ ਹੋਈ ਪਈ ਆ ਤੇ ਵੇਖੋ ਆਪਣਾ ਮੁੰਡਾ ਤ ਨਹੀਂ ਗਾ ਫਿਰ ਅਹੀਂ ਆਨੂੰ ਇਧਰ ਨੂੰ ਵੇਖਣਾ ਆ ਰਾਤ ਅਸੀਂ ਵੇਹਲੇ ਗਏ ਆ 12 1 ਵਜੇ ਪਰੇ ਸੜਕਾਂ ਤੇ ਸਾਰੇ ਲੱਭਦੇ ਗਏ ਆ ਜੀ ਇਹਨੂੰ ਇਹ ਨਖਾਸ ਦਿੱਸੇ ਬੰਦੇ ਕਿ ਨਹੀਂ ਜੀ ਪਤਾ ਹੀ ਹੁਣੇ ਲੱਗਾ ਸਾਨੂੰ ਤੇ ਮੈਂ ਪੁੱਛਦਾ ਸਮਾਂ ਆ ਹਾਂਜੀ ਹਾਂਜੀ ਸਾਰੇ ਹੁਣ ਤੇ ਆ ਪਹੁੰਚ ਗਏ ਜੀ ਇੱਥੇ ਕੀ ਲੱਗਦਾ ਕੋਈ ਦੁਸ਼ਮਣ ਨਹੀਂ ਜੀ ਨਹੀਂ ਜੀ ਅਜੇ ਤੱਕ ਅਹੀਂ ਕਿਸੇ ਦੇ ਨਾਲ ਵੀ ਨਹੀਂ ਕਿਸੇ ਦੀ ਦੁਸ਼ਮਣੀ ਹੈਗੀ ਕੀ ਮੰਗਦਾ ਤੁਸੀਂ ਮਾ ਇਹ ਇਨਸਾਫ ਹੋਣਾ ਚਾਹੀਦਾ ਵਾ ਜਿਨ੍ਹਾਂ ਨੇ ਇਹ ਕੀਤਾ ਵਕਾਂਡ ਫੜੇ ਜਾਣੇ ਚਾਹੀਦੇ ਆ ਉਹਨਾਂ ਮੁੰਡਾ ਯਾ ਮੇਰਾ ਕੀ ਨਾਂ ਇਹਦਾ ਵਿਰਿੰਦਰ ਸਿੰਘ ਕਿੰਨੀ ਕੁ ਉਮਰ ਜੀ ਬੱਤੀ 33 ਸਾਲ ਨੂੰ ਨੀ ਤੇ ਕੀ ਗੱਲ ਬਾਤ ਹੋਈ ਐ ਗੱਲ ਬਾਤ ਦਾ ਅਸਰ ਕਰੋ ਸ਼ਾਮੀ ਜੀ ਪਈ ਆਇਆ ਵਾ ਹਰੀਕੇ ਨਾਲ ਇੱਕ ਹੋਰ ਮੁੰਡਾ ਆਇਆ ਹੱਟ ਵਾਹ ਰੀਆ ਉਹਨੂੰ ਮੋਟਰ ਦੇ ਮੋਟਰ ਸਟੇ ਦੇ ਘੜਾਤਾ ਤੇ ਕੋਰ ਨਾਲ ਸੱਜਣ ਇਹਨਾਂ ਦਾ ਜਿਸ ਨਾਲ ਕਿ ਦੌੜਦਾ ਹੈ ਤੇ ਉਹਦੇ ਨਾਲ ਮੁਰਕੇ ਘਰੇ ਤੂ ਚਲੇ ਗਏ ਦੋਥੇ ਪੈ ਕੇ ਸ਼ਕਡਾਉਣ ਲੱਗ ਪਏ ਉਹ ਮੁਰਕੇ ਛੱਡਣਾ ਆਉਂਦੇ ਆ ਕਿੰਨੇ ਕੁ ਦਾ ਟਾਈਮ ਹੀ ਚੱਲਣਾ ਆਉਂਦਾ 8 ਕਿਤੇ ਲੱਗ ਪਾਉਣੇ 8 ਦਾ ਟਾਈਮ ਸੀ ਹਾਂਜੀ ਇਹ ਉਹ ਛੱਡਣੋਂ ਆਉਣ ਡਿਆ ਤੇ ਇਹ ਅੱਜ ਤੱਕ ਜਦੋਂ ਆ ਗਿਆ ਤੇ ਜਿਹੜਾ ਛੱਡਣੋਂ ਆਉਣ ਡਿਆ ਮੈਂ ਮੋਟਰਸਾਈਕਲ ਮੋੜਿਆ ਪਿਆ ਲੰਘ ਕੇ ਪਰੇ ਪੈਣ ਲਾ ਦੇ ਹਮਤ ਦੌਰ ਪਛੇ ਰਹਿ ਗਿਆ ਮੋਟਰਸਾਈਕਲ ਮੋੜਿਆ ਦੋ ਦਿਨ ਕਿ ਸ਼ੋਰ ਆ ਗਿਆ ਉਹਨਾਂ ਡਾਕ ਲਿਆ ਮੋਟਰਸਾਈਕਲ ਦੇ ਬੱਲੇ ਹਾਤੋ ਤੇ ਮੜਿਆ ਤੇ ਆਂਦਾ ਵੀ ਇਹ ਰਹਾ ਨਾ ਚੰਗਾ ਜਾ ਤੂੰ ਮੈਂ ਨਾ ਚਲੇ ਜਾਣਾ ਤੇਨ ਤਸਮੁਤਾਬਕ ਹੈ ਤੂੰ ਕਿਤਾਹੀ ਤੇ ਵੇਖਿਆ ਕਿ ਕਿਤਰਾ ਡਾਕਾ ਤੇ ਤੂੰ ਯਾ ਚਲੇ ਜਾਣਾ ਕਰੇ ਇਹ ਨਾਦ ਨਾਲ ਬਹਿ ਕੇ ਆ ਗਿਆ ਤੇ ਆਰਟੀਕੂ ਜਦ ਘਰ ਦੀ ਘੜੀ ਮੋੜੀ ਫੋਨ ਲਾਈ ਜਾਂਦੀ ਉਦੋਂ ਕੁ ਮੁਰਕੇ ਫੋਨ ਬੰਦ ਹੋ ਗਿਆ ਅਖਿਰ ਉਹ ਇਹਦਾ ਸਵਾਦ ਅੱਧਾ ਪਿਆ ਹੋਇਆ ਸੀ ਕਿਤਨਾ ਬਦਲ ਗਿਆ ਦੁਨੀਆਂ ਇੱਥੇ ਇੱਥੇ ਦੇ ਰਾਤ ਲੱਭਦੇ ਰਹੇ ਆ ਸਾਡਾ ਪਿੰਡ ਦਾ ਪਿੰਡ ਨੂੰ ਜਾਣ ਵਾਲਾ ਰਾਹ ਰਹੀ ਜਾਂਦਾ ਪਰਲੇ ਪਾਸੇ ਆ ਤੇ ਅਸੀਂ ਹਾਂ ਉਧਰ ਤੇ ਰਾਤ ਹੀ ਵੇਹੂ ਕਹਿੰਦੇ ਆ ਇਧਰ ਨੂੰ ਅਸੀਂ ਇਹ ਆਨ ਟੇਪ ਚੱਲੂ ਉਧਰ ਦੀ ਉਧਰ ਦੀ ਸੜਕ ਤੇ ਦੱਸ ਜਦੋਂ ਉਧਰ ਵੇਹਨੇ ਆ ਵੀ ਉਧਰ ਨਾ ਕਰੇ ਜਰਾ ਗੁੱਦੀ ਦੇ ਦਿੱਤਾ ਪਤਾ ਲੱਗੂ ਤੇ ਕਿ ਆ ਜਾਂਗੇ ਸਾਨੂੰ ਰਾਜੂ ਫੋਨ ਆ ਗਿਆ ਜਦ ਇਹ ਲੈ ਕੇ ਬੈਠੇ ਲੱਗ ਚਾ ਲਾਉਣੇ ਕਿ ਉੱਥੇ ਬੰਦਾ ਕੋਈ ਮਰਿਆ ਪਿਆ ਵਾ ਤੇ ਮਮੀ ਤੁਰਿਆ ਨਾ ਪਾ ਬੇਖੀਏ ਤੇ ਤੁਸੀਂ ਇਧਰ ਨਾ ਆਇਓ ਇਧਰ ਨਾ ਆਇਓ ਤੇ ਆ ਗਏ ਕੋਈ ਦੁਸ਼ਮਣੀ ਲੱਗਦੀ ਸੀ ਜਿਹਦੇ ਸਟੇਟ ਹੁੰਦਾ ਇਹ ਦੀ ਨਹੀਂ ਕਿ ਮੁੰਡੇ ਦੀ ਨਹੀਂ ਕਿਸੇ ਦੀ ਜ਼ਿਆਦਾ ਬਾਹਰ ਹੀ ਰਿਹਾ ਪਹਿਲਾਂ ਚੰ디ਗੜ੍ਹ ਕੰਮਕੁਮ ਕਰਦਾ ਰਿਹਾ ਵਾ ਤੇ ਮੁੜ ਕੇ ਇੱਥੇ ਥੋੜਾ ਚੱਲ ਰਿਹਾ ਤੇ ਕੋਈ ਨਾਲ ਨਹੀਂ ਕੋਸ਼ਕਾ ਹੈ ਤੁਹਾਨੂੰ ਕਿਸੇ ਦਾ ਬੁਣਾਜੀ ਹਾਲ ਦੀ ਘੜੀ ਤੇ ਨਹੀਂਗਾ ਕੋਈ ਮੈਨੂੰ ਪਤਾ ਸੋ ਨਹੀਂਗਾ ਲੱਗਾ ਜਿਹੜਾ ਦਿਮਾਗ ਦੇ ਹਿਸਾਬ ਨਾਲ ਸੋ ਕਾ ਬੱਚਾ ਮਜ਼ਾਰਾ ਤੇ ਕਦੇ ਦਾ ਬੱਚਾ ਕਦੇ ਆ ਜਾ ਕਿ ਹਮੇਰੇ ਨਾਲ ਸੋ ਕੋ ਪੇਂਟ ਵਾਲੇ ਕੋਈ ਸੱਚ ਸਮਾ ਐਸਾ ਜਾਈ ਤੇ ਇਹਨਾਂ ਦੇ ਕੋਈ ਥੋੜਾ ਬਦਾ ਨੇਕੀ ਦਾ ਚਲ ਤੂੰ ਤਾਂ ਮੈਂ ਹੁੰਦੀ ਰਹਿੰਦੀ ਤੇ ਤਾਂ ਕਿ ਭਾਰ ਕੇ 2360 ਸਾਥ ਨਹੀਂ ਡਾਡੇ ਜਿਉਂ ਵੀ ਵੀ ਇਹ ਮੈਂ ਕਿਸ ਨੂੰ ਮਰਨ ਮਰਵਾਉਂਦੀ ਜਾਂ ਕੋ ਬਥੋ ਹੱਦ ਨਹੀਂ ਵੀ ਇਹੋ ਜੀ ਦਸ਼ਮੇ ਨਹੀਂ ਰਹੀ ਸੀ ਗਈ ਹੈਗੀ ਕੀ ਮੰਗ ਕਰਦੇ ਹੁੰਦੇ ਮੰਗ ਇਨਸਾਫ ਹੁੰਦਾ ਹੋਰ ਇਸ ਮੰਗ ਅਸੀਂ ਕੀ ਕਰਨੀ ਆ ਸਾਡਾ ਹੁਣ ਜੋ ਸਾਡੇ ਨਾਲ ਤਾਂ ਜਿਹੜਾ ਹੋ ਗਿਆ ਹੋ ਗਿਆ ਵਾ ਚਲੋ ਦੋਸ਼ੀਗਾ ਨਾ ਕਿਸੇ ਨੂੰ ਕਰਨਗੇ ਸਾਡਾ ਤੇ ਜੋ ਹੋਣਾ ਹੀ ਹੋ ਗਿਆ ਇਹ ਕਰਕੇ ਸਾਨੂੰ ਅੱਖਾਂ ਸਾਹਮਣੇ ਆ ਜੇ ਬੰਦਾ ਕਿਹੜਾ ਵਾ ਬਈ ਚਲੋ ਦੋਸ਼ੀ ਦੋਸ਼ੀ ਫੜਿਆ ਜਾਵੇ ਪਤਾ ਲੱਗੇ ਸਾਨੂੰ ਇਹ ਕਿਹੜੀ ਗੱਲਾਂ ਕੀ ਇਹਦੇ ਇਹਦੀ ਤੇ ਕਿਸੇ ਦੇ ਨਾਲ ਗੱਲ ਵੀ ਨਹੀਂ ਕੋਈ ਜਿਹਦੇ ਕੋਲੇ ਅੱਜ ਮਿਲੇ ਉਸ ਨੂੰ ਆ ਜਾ ਆ ਜਾ ਕੀ ਹਾਲ ਹੈ ਕੀ ਹਾਲ ਆਪ ਵੀ ਕਰਾਈ ਫਿਰ ਦੰਦਾ ਹੈ ਸਾਨੂੰ ਤੇ ਭਾਜੀ ਹੋਣੀ ਪਤਾ ਲੱਗਾ ਵਾ ਉਹ ਵੀ ਰਾਈ ਨ ਜਾਣਦਾ ਸੀ ਤੇ ਕਹਿੰਦਾ ਸੀ ਤੇ ਫਿਰ ਇਹਨਾਂ ਨੇ ਇੱਧਰ ਨੂੰ ਆਏ ਆ ਬੋ ਕਹਿੰਦੇ ਸਹ ਇਹ ਉਹ ਬਰਿੰਦਰ ਤੇ ਨਹੀਂ ਹੱਡਾ ਪਿਆ ਵੀ ਹਾਂਜੀ ਕੀ ਮੰਗੀ ਕਰਦੇ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਇਹ ਬਰਿੰਦਰ ਸਿੰਘ ਸਨ ਆਫ ਕੋਲ ਸਿੰਘ ਪਿੰਡ ਪੁਤਲੀਵਾ ਦੇ 30 ਵਰ੍ਹੇ ਦੀ ਬਤੀਕ ਸਾਲ ਜੀ ਇਹਦੀ ਨੂੰ ਡੈਡ ਬੋਡੀ ਜਿਹੜੀ ਹੈ ਪੱਤੀ ਰੋਡ ਤੋਂ ਬੂਹੇ ਵਾਲੀ ਰੋਡ ਤੇ ਜਿਹੜੀ ਲਿੰਕ ਰੋਡ ਆ ਉੱਤੇ ਮਿਲੀ ਹੈ ਇਹਦੀ ਬੋਡੀ ਤੇ ਤੇਜ਼ ਧਾਰ ਤੇ ਚਕਮ ਨੇ ਇਨਵੈਸਟੀਗੇਸ਼ਨ ਚੱਲ ਰਹੀ ਆ ਇਹਦੇ ਪੇਰੈਂਟਸ ਆ ਗਏ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਐਫਆਰ ਲੋਚ ਕਰਕੇ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਬਾਕੀ ਪਰ ਸਪੈਕਸ ਹੋਣਗੇ ਉਹ ਤੁਹਾਨੂੰ ਦੱਸ ਦਾਂਗੇ ਸਰ ਕੀ ਲੱਗਦਾ ਜੀ ਲੋਕਲ ਕਿ ਇਹ ਰੰਜਿਸ਼ ਹੈ ਜਾਂ ਕੁਝ ਡੈਫੀਨਿਟਲੀ ਕੋਈ ਨਾ ਕੋਈ ਰੰਜਿਸ਼ ਹੀ ਹੁੰਦੀ ਆ ਤਾਂ ਹੀ ਮਰਡਰ ਹੁੰਦਾ ਆਦਰਵਾਈਜ਼ ਤੇ ਕਤਲ ਤੁਸੀਂ ਤੁਹਾਨੂੰ ਪਤਾ ਹੀ ਹੈ ਠੀਕ ਹੈ दिल्ली क्राइम नेशनल न्यूज नजर सब पर